ਹਾਂ ਤੇ ਚੱਲ ਪੁੱਤ, ਹੁਣ ਤੂੰ ਏਦਾਂ ਕਰ, ਤੁਹਾਡੀ ਲੜਾਈ ਵੀ ਹਟ ਜੂਗੀ।
ਹਾਂਜੀ।
ਹੁਣ ਸਾਡੇ ਮੁੰਡੇ ਨੂੰ ਰਿਸ਼ਤਾ ਕਰਾ ਸੋਹਣਾ ਜਿਹਾ।
ਇਹਦੀ ਮੇਰੀ ਪਸੰਦ ਦੀ ਕਿੱਥੇ ਨੱਕ ਤੇ ਚੜਨੀ ਆ ਭੂਆ ਜੀ। ਇਹ ਤੇ ਕਹਿੰਦਾ ਹੁੰਦਾ ਸੀ ਨਿੱਕਾ ਹੁੰਦਾ, ਮੈਂ ਬੜੀ ਸੋਹਣੀ ਜੀ ਕੁੜੀ ਨਾਲ ਵਿਆਹ ਕਰਨਾ, ਜਿਹੜੀ ਕੋਈ ਲਾਗੇ ਛਾਗੇ ਵੀ ਨਾ ਹੋਊਗੀ ਉਹਦੇ ਨਾਲ ਦੀ ਕੋਈ ਕੁੜੀ।
ਤੇ ਪੁੱਤ ਹੁਣ ਵੀ ਸੋਹਣੀਆਂ ਕੁੜੀਆਂ ਬਥੇਰੀਆਂ ਵਾ ਕਿ ਕਿਤੇ ਕਿਸੇ ਗੱਲ ਦਾ ਉਹਨੂੰ ਨਸ਼ਾ ਨਹੀਂਗਾ, ਕਿਤੇ ਕੰਮ ਤੇ ਜਾਂਦਾ ਸਿੱਧਾ ਜਾਂਦਾ ਸਿੱਧਾ ਘਰ ਆਉਂਦਾ, ਕਿਤੇ ਸਾਡੀ ਭੈਣ ਜੀ ਨੂੰ ਮਾਸਾ ਦੁੱਖ ਨਹੀਂਗਾ ਇਹਦਾ।
ਪਰ ਭੂਆ ਜੀ, ਮੈਂ ਕਿਹੜੀ ਕਦੀ ਰਿਸ਼ਤੇ ਕਰਾਇਆ ਜੇ ਕਦੀ ਕਿਸੇ ਦਾ।
ਪੁੱਤ ਨਹੀਂ ਕਰਾਇਆ ਤੇ ਤਾਂ ਕੀ ਆ, ਰਿਸ਼ਤੇ ਏਦਾਂ ਹੀ ਏਦਾਂ ਹੀ ਵੇਖ ਵਕਾ- ਸੋਚ ਵਿਚਾਰ ਇਹਦਾ ਫਲਾਣੇ ਦਾ ਕਰਾ ਦਈਏ। ਜਿੱਦਾਂ ਹੁਣ ਸਾਨੂੰ ਕੋਈ ਆਖੇ ਰਿਸ਼ਤਾ ਕਰਾਓ ਤਾਂ ਅਸੀਂ ਕਿਹੜਾ ਫੜਿਆ ਹੁੰਦਾ ਹੱਥ 'ਚ। ਆਪਾਂ ਤੇ ਇਹ ਮੁੜ ਕੇ ਜਾ ਕੇ ਕਹਿਣਾ, ਆਹੋ ਭੈਣਾ ਉਹ ਭੂਆ ਕਹਿੰਦੀ ਰਿਸ਼ਤਾ ਕਰਾ, ਚੱਲ ਅੱਛਾ ਫਲਾਣੇ ਦਾ ਨਾ ਕਰਾ ਦਈਏ ਢੀਂਗੜੇ। ਏਦਾਂ ਸੋਚ ਸਾਚ ਕੇ ਲੱਭ ਲਈਦਾ ਰਿਸ਼ਤਾ ਕਿ।
ਚਾਚੀ, ਇਹਨੇ ਰਿਸ਼ਤਾ ਕਰਾਉਣਾ ਇਹਨੇ?
ਕਿਉਂ ਪੁੱਤ, ਇਹ ਕਿਉਂ ਨਾ ਰਿਸ਼ਤਾ ਕਰਾਊਗੀ ਭੈਣ ਵਾ?
ਇਹ ਪਹਿਲਾਂ ਪੁਰਾਣੇ ਵਾਇਰ ਤੇ ਕੱਢ ਲੈ ਮੈਨੂੰ।
ਦੱਸ ਕੀ ਗੱਲਾਂ ਕਰਦੇ ਆ ਨਿਆਣੇ ਆ।
ਹਾਏ, ਮੈਂ ਤੇ ਇੱਥੇ ਮਿਲਣਾ ਹੀ ਭੂਆ ਨੂੰ, ਮੈਂ ਕਿਹੜਾ ਗਾੜੀ ਰਿਸ਼ਤਾ ਹੱਥ 'ਚ ਫੜ ਕੇ ਬੈਠੀ ਆ।
ਚੱਲ ਪੁੱਤ, ਹੋਰ ਕੋਈ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ ਭੂਆ ਜੀ, ਮੈਂ ਚੱਲਦੀ ਹੁਣ, ਮੈਂ ਲੇਟ ਹੋਣ ਡਈ ਆ।
ਹਾਏ ਤੇ ਪੁੱਤ ਚਾਹ ਤੇ ਪੀ ਲੈ, ਕੋਈ ਗੱਲ ਨੀ, ਚਾਹ ਬਣਾਉਣ ਲੱਗੀ ਭੈਣ ਜੀ।
ਨਹੀਂ ਨਹੀਂ ਭੂਆ ਜੀ, ਮੁੜ ਕੇ ਆਉਂਗੀ ਫਿਰ ਪੀਵਾਂਗੇ, ਨਾਲੇ ਫਿਰ ਮੈਂ ਆਉਂਗੀ ਨਾ ਆਪਣੇ ਘਰ ਵਾਲੇ ਨਾਲ, ਫਿਰ ਪੀ ਕੇ ਜਾਵਾਂਗੇ। ਹੁਣ ਮੈਂ ਆਪਣੀ ਨਨਾਣ ਵੱਲੋਂ ਚਾਹ ਪੀਤੀ ਹੈ।
ਅੱਛਾ ਅੱਛਾ,
ਹਾਂ, ਚਲੋ ਠੀਕ ਹੈ ਭੂਆ ਜੀ।
ਹਾਂ ਚੰਗਾ ਫਿਰ, ਚੱਲ ਕੋਈ ਨੀ, ਮੈਂ ਫਿਰ ਸ਼ਗਨ ਲਿਆਵਾਂ, ਤੈਨੂੰ ਸ਼ਗਨ
ਚੰਗਾ ਚੰਗਾ ਪੁੱਤ।
ਨਹੀਂ ਨਹੀਂ ਭੂਆ ਜੀ, ਮੁੜ ਕੇ ਜਦੋਂ ਆਉਂਗੀ ਨਾ ਫਿਰ ਚੱਲਣਾ, ਚਾਹ ਪੀਵਾਂਗੇ ਤੇ ਨਾਲ ਫਿਰ ਸ਼ਗਨ ਦੇ ਦਿਓ।
ਦਵਾਂ ਮੈਂ।
ਚੰਗਾ ਫਿਰ।
ਆ ਦੱਸ, ਹੁਣ ਏਦਾਂ ਹੀ ਚੱਲ ਜਾਣਾ ਤੂੰ?
ਠੀਕ ਆ, ਚੰਗਾ ਜੋਬਨ ਫਿਰ।
ਮੈਂ ਆਵਾਂ ਤਾਰਨ?
ਨਹੀਂ ਨਹੀਂ, ਕੋਈ ਨਹੀਂ, ਬੈਠੋ ਤੁਸੀਂ ਭੂਆ ਜੀ, ਤੁਸੀਂ ਗੱਲਾਂ ਬਾਤਾਂ ਮਾਰੋ।
ਦੱਸ, ਕੁੜੀ ਨੇ ਸ਼ਗਨ ਵੀ ਨਹੀਂ।
ਚੱਲ ਅੱਛਾ ਕੋਈ ਨੀ, ਹੁਣ ਪਤਾ ਲੱਗ ਗਿਆ ਹੁਣ ਤੁਹਾਡੇ ਘਰ ਦਾ, ਹੁਣ ਉਹਨੇ ਆ ਜਾਇਆ ਕਰਨਾ ਵਾ।
ਚਲੋ ਆਹੋ, ਇਹ ਬੜਾ ਪ੍ਰੇਮ ਆ, ਕਿਤੇ ਅੱਗੇ ਤੇ ਨਹੀਂ ਤੇ ਹੁਣ ਚਲੋ ਮੈਂ ਵੇਖ ਲਿਆ ਉਹਨੇ ਘਰ, ਹੁਣ ਆਇਆ ਹੀ ਕਰੂਗੀ।
ਹਾਂ ਹਾਂ, ਨਹੀਂ ਆ ਜਾਇਆ ਕਰਨਾ ਉਹਨੇ ਹੁਣ, ਉਹਦੀ ਨਨਾਣ ਜਦੋਂ ਇੱਥੇ ਲਾਗੇ ਪਿੰਡ ਆਈ ਉਹਨੇ ਉਦੋਂ ਆ ਜਾਇਆ ਕਰਨਾ।
ਹਾਂ, ਹੁਣ ਤੇ ਆਂਦੀ ਮੈਨੂੰ ਛੇਤੀ ਆ, ਲੰਘ ਚੱਲੀ ਸੀ ਤੇ ਫਿਰ ਮੈਂ ਕਿਹਾ ਚੱਲ ਕੋਈ ਨੀ, ਤੂੰ ਆ ਜਾ, ਮੇਰਾ ਘਰ ਤਾਂ ਵੇਖ ਲਾ।
ਹਾਂ ਨਹੀਂ ਚੰਗਾ ਕੀਤਾ।
ਆਹ ਤੇ ਨਾਲੇ ਆਂਦੀ ਮੈਂ ਜੋਬਨ ਨੂੰ ਮਿਲਣਾ ਵਾ।
ਅੱਛਾ ਅੱਛਾ,
ਤੇ ਚੱਲ ਇਹਨਾਂ ਤੇ ਦੋਵਾਂ ਜਣਿਆਂ ਨੇ ਲੜਦੇ ਹੀ ਰਹੇ ਆ।
ਚੱਲ ਮੁੜ ਕੇ ਹੁਣ ਨਾ ਲੜਿਓ ਪੁੱਤ, ਹੁਣ ਸੁਲਾ ਸਫਾਈ ਕਰ ਲਿਓ। ਹੁਣ ਮੈਂ ਰਿਸ਼ਤੇ ਦੀ ਵੀ ਇਹ ਗੱਲ ਛੇੜੀ ਆ, ਹੋ ਸਕਦਾ ਕਿਤੇ ਸੂਤਰ ਆ ਹੀ ਜਾਵੇ। ਚੱਲ
ਘਰ ਆਇਆ ਨਾ ਏਦਾਂ ਨੀ ਕਰੀਦਾ ਹੁੰਦਾ, ਤੂੰ ਜਿਸ ਤਰ੍ਹਾਂ ਜ- ਆ- ਆਉਂਦਾ ਹੀ ਉਹਨੂੰ ਪੈ ਗਿਆ ਵਿਚਾਰੀ ਨੂੰ ਇੰਨੀ ਚਿਰ।
ਨਹੀਂ ਕਰਾਉਣਾ ਇਹਨੇ। ਯਾਰ ਆਉਂਦਿਆਂ ਉਹਨੇ ਗੱਲ ਠੋਕਤੀ, ਮੈਨੂੰ ਗੁੱਸਾ ਤੈਨੂੰ ਪਤਾ ਚੜ ਜਾਂਦਾ ਛੇਤੀ।
ਉਹਨੇ ਫਿਰ ਉਹ ਐਡੀ ਵੱਡੀ ਹੋ ਗਈ ਤੇ ਉਹਦੇ ਦਿਲ 'ਚ ਉਹ ਵੀ ਜੋਬਨ ਵੀ ਵੱਡਾ ਹੋਇਆ, ਤੇ ਮੈਨੂੰ ਪੁੱਛਦੀ ਸੀ ਵੀ ਜੋਬਨ ਘਰੇ ਹੀ ਆ? ਮੈਂ ਕਿਹਾ ਘਰੇ ਹੀ ਆ।
ਅਰੇ ਉਹ ਵੇਲਾ ਮੇਰੇ ਤੋਂ ਨਿੱਕੀ ਸੀ, ਉਦਾਂ ਤਾਂ ਵੱਧ ਗਈ ਆ ਤੇ ਮੇਰਾ ਉਹਦਾ ਵਿਆਹ ਹੋ ਗਿਆ ਤੇ ਮੇਰਾ ਵੇ ਉੱਥੇ ਉੱਥੇ ਹੀ।
ਤੇਰਾ ਵੀ ਪੁੱਤ ਹੋਊਗਾ।
ਤੂੰ ਗੱਲ ਕਰਦੀ ਨੀ ਕਿਸੇ ਨਾਲ ਰਿਸ਼ਤੇ ਬਾਰੇ ਤੇ।
ਨਹੀਂ ਗੱਲ ਮੈਂ ਕਰੂੰ ਫਿਰ ਉਹ ਵੇਲੇ।
ਮੈਂ ਹੁਣ ਕਰ ਦਿੱਤੀ ਆ ਨਾ ਗੱਲ, ਮੈਂ ਫੇਰ ਆਊਗੀ ਤੇ ਦੋਹਰੇ ਫੇਰ ਕਰ ਦੂੰਗੀ ਗੱਲ, ਨਾ ਆਊ ਤੇ ਮੈਂ ਨੰਬਰ ਲੈ ਲੂੰਗੀ ਉਹਦਾ, ਨੰਬਰ ਲੈ ਲਾਂਗੇ ਤੇ ਫੋਨ ਤੇ ਗੱਲ ਕਰਾਂਗੇ।
ਚੱਲ ਕੋਈ ਨੀ, ਵੇਖ ਲੈ ਕੋਈ ਨੀ।
ਹੋਰ ਭੈਣ ਜੀ, ਸਾਬੇ ਸਾਹਿਬ ਦਾ ਕਿਸ ਤਰ੍ਹਾਂ ਆਇਆ ਫੋਨ ਫਾਨ ਕੋਈ? ਕਿ- ਕਿੱਥੇ ਕੁ ਪਹੁੰਚਾ ਵਾ?
ਫੋਨ ਤੇ ਆਉਂਦਾ ਵਾ ਭੈਣ ਜੀ। ਅਜੇ ਤੇ ਭੈਣ ਜੀ ਰਾਹ 'ਚ ਹੀ ਆ। ਅਜੇ ਤੇ ਕਿਸੇ ਦੇ ਤੇ ਲੋਕੀ ਦੇ ਕਿਸਮਤ ਵਾਲੇ ਤੇ ਪੰਦਰਾਂ ਦਿਨਾਂ 'ਚ ਵੀ ਲੰਘ ਜਾਂਦੇ, ਮਹੀਨੇ 'ਚ ਵੀ ਲੰਘ ਜਾਂਦੇ ਆ। ਹੁਣ ਵੇਖੋ ਕਿੰਨਾ ਚਿਰ ਲੱਗਦਾ ਵਾ।
ਅੱਛਾ, ਉਹ ਮਹਾਰਾਜ ਨੰਗਾਊ ਆਪੇ ਗਿਆ ਵਾ।
ਨਿਗਾਹ ਆਊਗਾ ਤੇ ਪਰ ਨਾ ਕਿਸੇ ਨਾਲ ਗੱਲ ਨਾ ਕਰਿਓ ਭੈਣ ਜੀ ਅਜੇ।
ਉਸ ਤਰ੍ਹਾਂ ਮੈਨੂੰ ਗੁੱਸਾ ਤੇ ਬੜਾ ਸੀ, ਤੁਸੀਂ ਸਾਨੂੰ ਦੱਸਿਆ ਨਹੀਂ, ਸਾਨੂੰ ਪਤਾ ਲੱਗ ਹੀ ਗਿਆ।
ਭੈਣ ਜੀ ਅਸੀਂ ਤੇ ਆਖਿਆ ਵੀ ਜਦੋਂ ਪਹੁੰਚ ਜੂਗਾ ਉਦੋਂ ਸਾਰਿਆਂ ਨੂੰ ਦੱਸਾਂਗੇ, ਸਾਰੇ ਗੱਲਾਂ ਬਾਤਾਂ ਕਰਾਂਗੇ, ਖੁਸ਼ੀ ਮਨਾਵਾਂਗੇ। ਤੇ ਚੱਲ ਜਿੰਨਾ ਚਿਰ ਤੱਕ ਪਹੁੰਚਦਾ ਨਹੀਂਗਾ, ਕੀ ਪਤਾ ਅਜੇ ਕਰਮਾਂ ਦੀ ਕੀ ਹਿਸਾਬ ਕਿਤਾਬ ਵਾ ਤੇ ਕੀ ਨਹੀਂ।
ਅੱਛਾ, ਮਹਾਰਾਜ ਖੁਸ਼ੀ ਲਿਆਊਗਾ।
ਲਿਆਊਗਾ।
ਚੱਲ ਕੋਈ ਗੱਲ ਨਹੀਂ।
ਕੋਈ ਨਹੀਂ, ਫੋਨ ਆਊਗਾ, ਮੈਂ ਤੁਹਾਡੀ ਗੱਲ ਵੀ ਕਰਾ ਦੂੰਗੀ ਜਦੋਂ ਕਿਤੇ ਆਊਗਾ ਫੋਨ, ਤੇ ਜਦੋਂ ਪਹੁੰਚੂਗਾ ਫਿਰ ਦੱਸੂਗੀ।
ਹਾਂ, ਠੀਕ ਆ, ਕਰ ਕਰਾਵੀਂ ਗੱਲ। ਮੈਂ ਤੇ ਆਪ ਉਹਨੂੰ ਆਖੂ ਵੀ ਪੁੱਤ ਤੂੰ ਮੈਨੂੰ ਕਦੇ ਮੇਰੀ ਜਾਨੋ।
ਚੱਲ ਅੱਛਾ ਕੋਈ ਨਹੀਂ।
ਮੇਰੇ ਕੋਲ ਦੱਸ ਹੈ ਨਹੀਂ ਥੋੜੇ ਸੌ ਪੰਜਾਹ ਰੁਪਈਏ ਮੈਂ ਉਹਨੂੰ ਦਿੰਦੀ ਪਿਆਰ।
ਨਹੀਂ ਉਹ ਨਹੀਂ ਗੱਲ, ਕਿਸੇ ਵੇਲੇ ਬੈਠੀ ਹੋਣ ਤੇ ਚੋਰੀ ਛੱਪੀ ਵੀਡੀਓ ਕਾਲ ਵੀ ਕਰ ਦਿੰਦੇ ਤੇ ਮੈਂ ਤੇਰੀ ਗੱਲ ਕਰਾਉਂਗੀ, ਪਰ ਮੇਰੀ ਮਿੰਤੀ ਉਹ ਕਿਸੇ ਨਾਲ ਗੱਲ ਨਾ ਕਰਿਓ ਚੰਗਾ।
ਚੰਗਾ
ਆਹੋ ਫੇਰ ਆਉਂਗੀ ਮੈਂ, ਕੋਈ ਨਹੀਂ।
ਚੰਗਾ।
ਕੁੜੀ ਪਤਾ ਨਹੀਂ ਗਾਲਾਂ ਕੱਢ ਗਈ ਹੋ ਕਿ ਜਾਂ ਸਤਿ ਸ੍ਰੀ ਅਕਾਲ ਬੁਲਾ ਗਈ, ਉਹ ਮੈਨੂੰ ਸਮਝ ਹੀ ਨਹੀਂ ਲੱਗੀ। ਝੱਟ ਹੀ ਆ ਗਈ ਠੂੰ ਕਰਕੇ ਸਕੂਟਰੀ ਦੇ ਲਾਗੋਂ ਲੰਘ ਗਈ। ਸਤਿ ਸ਼੍ਰੀ ਅਕਾਲ, ਪਤਾ ਨਹੀਂ ਸਤਿ ਸ੍ਰੀ ਅਕਾਲ ਹੁਣ ਤਾਂ ਪੂਰਾ ਵੀ ਨਹੀਂ ਕੁੜੀਆਂ ਕਹਿੰਦੀ ਅੱਜ ਕੱਲ੍ਹ ਤੇ। ਸਤਿ ਸ੍ਰੀ ਅਕਾਲ ਆਖੀਦਾ ਵਾ ਜਾਂ ਆਖੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਜਾਂ ਕੋਈ ਵੀ ਪੂਰਾ ਲਫ਼ਜ਼ ਬੋਲੇ। ਹੁਣ ਆਈ ਸਤਿ ਸ਼੍ਰੀ ਅਕਾਲ ਤੇ ਗਈ ਸਤਿ ਸਤਿ ਸ਼੍ਰੀ ਅਕਾਲ, ਬਸ ਇਦਾਂ ਹੀ ਕਹਿੰਦੀਆਂ, ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਲੱਗੀ ਕੀ ਕਹਿ ਗਈ ਕੁੜੀ ਵਿਚਾਰੀ। ਇਹ ਪਰ ਆਈ ਕਿੱਧਰੋਂ ਆ? ਇਹ ਜੋਬਨ ਘਰ ਗਈ ਹੋਣੀ ਆ, ਪਤਾ ਨਹੀਂ ਕੌਣ ਕੁੜੀ। ਲੱਗ ਜੂ ਪਤਾ ਚਲੋ ਜਿਹੜੀ ਵੀ ਹੋਊਗੀ ਕੋਈ।
ਹਾਏ ਹਾਏ, ਘਰ ਵੀ ਹੈ ਨਹੀਂ, ਕਿੱਥੇ ਚਲ ਜਾਂਦੇ ਆ, ਕਿੱਥੇ ਛਪਨ ਹੋ ਜਾਂਦੇ ਆ ਮਿੰਟ ਚੋਂ ਦੀ। ਇਹਨਾਂ ਨੂੰ ਜ਼ਿਆਦਾ ਟੈਨਸ਼ਨ ਆ ਮੇਰੇ ਨਾਲੋਂ। ਜੇ ਬੰਦੇ ਨੇ ਕਿਤੇ ਗੱਲ ਹੀ ਕਰਨੀ ਹੁੰਦੀ ਆ ਵੀ ਚੱਲ ਆਪਣੇ ਬੰਦੇ ਲੈ ਕੇ ਬਹਿਓ, ਕੋਈ ਗੱਲਬਾਤ ਕਰੋ, ਕੋਈ ਫੋਨ ਦੀ ਗੱਲ ਕਰੋ, ਕਿਤੇ ਆਪ ਲਾ ਕੇ ਵੇਖੀਏ। ਮੁੜ ਕੇ ਜੇ ਮੈਂ ਮਗਰ ਜਾਨੀ ਤੇ ਕਹਿੰਦਾ ਮੇਰੇ ਮਗਰੇ ਆ ਜਾਨੀ ਆ, ਤੇਰਾ ਤੇਰਾ ਜੀ ਨਹੀਂ ਲੱਗਦਾ, ਕਦੀ ਕੋਹ ਕਦੀ ਕੋਹ, ਨਿਆਣਿਆਂ ਵਾਂਗੂ ਗੱਲਾਂ ਕਰਦੇ ਆ। ਹੁਣ ਕਿੱਥੇ ਚਲ ਗਏ ਆ? ਐਦਾਂ ਸੁੰਨਿਆ ਘਰ ਛੱਡ ਕੇ ਕਦੀ ਮੈਂ ਉਹਨੂੰ ਤੁਰੀ ਫਿਰਦੀ ਸ਼ਦਾਈਆਂ ਨੂੰ, ਕਦੀ ਮੈਂ ਉਹਨੂੰ ਤੁਰੀ ਫਿਰਦੀ ਆ। ਕਿੱਥੇ ਕਿੱਥੇ ਬੂਹਾ ਮਾਰਨਾ ਵਾ। ਅੱਗੇ ਨਿਆਣੇ ਨੇ ਵੀ ਘਰ ਹੋਣਾ, ਇਹਨਾਂ ਨੇ ਵੀ ਘਰ ਹੋਣਾ, ਮੈਂ ਵੀ ਹੋਣਾ, ਜਿੱਧਰ ਨੂੰ ਜੀ ਕਰਦਾ ਉੱਧਰ ਨੂੰ ਚੱਲ ਜਾਣਾ ਮੈਂ। ਕਿਤੇ ਦੂਰ ਤੱਕ ਨਹੀਂ ਦਿਖਣ ਡਿਆ। ਸੈਰ ਕਰਨ ਚਲ ਗਏ, ਵੇਖਾਂ ਗਾਂਹ ਹੋ ਕੇ ਭਲਾ, ਹੱਦ ਹੀ ਹੋ ਗਈ ਓਦਾਂ।
ਹਾਏ ਮੁੰਡਾ ਫੋਨ ਹੀ ਨਹੀਂ ਚੁੱਕਣ ਡਿਆ ਤੇ। ਬੰਦਾ ਫੋਨ ਚੁੱਕ ਕੇ ਦੱਸੇ ਸਹੀ ਮੈਂ ਕਿੱਥੇ ਤੱਕ ਪਹੁੰਚਾਂ ਅਜੇ, ਮੈਂ ਕਿੱਥੇ ਆ ਕਿੱਥੇ ਨਹੀਂ, ਕੋ ਖਾਦਾ ਵੀ ਆ ਸਵੇਰ ਦਾ ਕਿ ਨਹੀਂ। ਜੰਗਲਾਂ ਰਾਹੀਂ ਮੈਂ ਇਹਨੂੰ ਆਂਦਾ ਸੀ ਵੀ ਨਹੀਂ ਜਾਣਾ ਜੰਗਲਾਂ ਰਾਹੀਂ ਬਾਹਰ।
ਆ ਜਾ। ਆ ਕੁੜੀ ਕੌਣ ਗਈ ਆ?
ਆ ਗਈਆਂ ਕਿਤੇ ਘਰ ਹੀ ਬਹਿ ਜਿਆ ਕਰੋ ਕਿਤੇ, ਹੱਦ ਹੋ ਗਈ ਤੁਹਾਡੇ ਵਾਲੀ, ਮਗਰ ਮਗਰ ਸ਼ਦਾਈਆਂ ਵਾਂਗ।
ਉਹ ਘਰ ਵੀ ਕਿੱਥੇ ਖਲੋਣ ਨੂੰ ਜੀ ਕਰਦਾ ਵਾ, ਘਰ ਵੀ ਖਲੋਣ ਨੂੰ ਜੀ ਨਹੀਂ ਕਰਨ ਡਿਆ। ਆ ਕੁੜੀ ਕੌਣ ਲੰਘ ਕੇ ਗਈ ਐਨੂੰ ਗਈ ਸਕੂਟਰੀ ਤੇ?
ਕੁੜੀ ਤੇ ਪਹਿਲਾਂ ਮੈਂ ਵੀ ਵੇਖੀ ਆ ਵੀ ਕਦੀ ਵੇਖੀ ਨਹੀਂ ਆਈ ਇੱਥੇ, ਹੁਣ ਮੈਂ ਵੇਖੀ ਆ ਵੀ ਇਹ ਕੁੜੀ ਕੌਣ ਹੋਈ, ਪਛਾਣ ਚ ਨਹੀਂ ਆਈ ਮੇਰੀ ਚ।
ਆਹੋ। ਅੱਛਾ। ਹਾਂ,
ਫੇਰ ਮੁੜ ਕੇ ਮੈਂ ਇਦਾਂ ਹੀ ਮਨ ਨਹੀਂ ਲੱਗਣ ਡਿਆ ਜੀ ਭੈਣਾਂ, ਮੈਂ ਉਧਰ ਨਿਕਲ ਕੇ ਮੈਂ ਨਾਲੇ ਵੇਖਣੀ ਭਲਾ ਭੈਣ ਜੀ ਨੂੰ ਪੁੱਛਣੀ ਕੌਣ ਕੁੜੀ ਆ। ਉਹ ਤੇ ਭੈਣ ਛਿੰਦੋ ਦੀ ਭਤੀ ਆ, ਤਾਏ ਚਾ ਤਾਏ ਚਾਚੀ ਉਹ ਪੋਤੀ ਲੱਗਦੀ ਆ।
ਇਹ ਤੇ ਕਦੀ ਅੱਗੇ ਤੇ ਵੇਖੀ ਨਹੀਂ ਸੀ।
ਪਿੱਛੋਂ ਜਿੱਦਾਂ ਟੱਬਰ ਇੱਕ ਵੇ ਤੇ ਗਾੜੀ ਜਾ ਕੇ ਮੁੜ ਕੇ ਥੋੜੇ ਵਿਤਕਰੇ ਨਹੀਂ ਪੈ ਜਾਂਦੇ, ਦੂਜੇ ਦੂਜੇ ਘਰ ਹੋ ਜਾਂਦੇ ਆ।
ਅੱਛਾ। ਹਾਂ ਹਾਂ, ਉਹ ਮੈਂ ਤੇ ਫੋਨ 'ਚ ਲੱਗਾ ਸੀ, ਡਿਆ ਸੀ ਸਾਹਿਬ ਨੂੰ ਹੀ ਫੋਨ ਲਾਉਣ, ਤੇ ਲਾਗੋਂ ਮੇਰੇ ਸ਼ੂ ਕਰਕੇ ਸਕੂਟਰੀ ਤੇ ਇੱਥੇ ਕਿ ਜੇ ਆਈ ਤੇ ਸ਼ਸ਼ੀ ਕਾਲ ਸ਼ੀਸ਼ੀ ਕਾਲ ਮੈਂ ਕਰਕੇ ਗਈ। ਮੈਨੂੰ ਮੈਂ ਮੈਨੂੰ ਪਤਾ ਨਹੀਂ ਲੱਗਾ, ਮੈਂ ਤੇ ਬੌਂਦਲ ਹੀ ਗਿਆ ਵੀ ਪਤਾ ਨਹੀਂ ਗਾਲ ਇਹਨੇ ਕੱਢ ਦਿੱਤੀ ਹੈ ਖਰੇ।
ਨਹੀਂ ਨਹੀਂ ਗਾਲ ਕੀ, ਅੱਜ ਕੱਲ ਦੀਆਂ ਕੁੜੀਆਂ ਇਦਾਂ ਹੀ ਆ। ਵੇਖ ਕਿੱਡੀ ਜਵਾਨ ਕਿੱਡੀ ਸੋਹਣੀ ਕੁੜੀ ਆ।
ਆਹੋ, ਚੰਗੀ ਆ ਉਦਾਂ।
ਆਹੋ, ਤੇ ਜੋਬਨ ਲੜਨ ਡਿਆ ਪਿਆ ਉਹਦੇ ਨਾਲ ਆਉਂਦਿਆਂ ਹੀ, ਅਹੇ ਤੂੰ ਏਦਾਂ ਵਾ ਓਦਾਂ, ਵੀ ਜਿੱਦਾਂ ਕਿਤੇ ਨਿੱਕੇ ਹੁੰਦੇ ਖੇਡਦੇ ਹੋਣਗੇ।
ਹਾਂ, ਕਿਉਂ?
ਮੈਂ ਸਗੋਂ ਉਹਨੂੰ ਆਖਿਆ, ਮੈਂ ਕਿਹਾ ਰਿਸ਼ਤਾ ਕਰਾ ਇਹਨੂੰ ਕੋਈ, ਜੋਬਨ ਨੂੰ ਰਿਸ਼ਤਾ ਕਰਾ ਉਹ ਕੁੜੀ ਨੂੰ ਆਖਿਆ, ਸੁੱਖ ਵਾ ਉਹਦਾ ਨਾਂ।
ਅੱਛਾ ਅੱਛਾ ਅੱਛਾ, ਜੋਬਨ ਨੂੰ? ਅੱਛਾ, ਕੁੜੀ ਨੂੰ ਆਖਿਆ। ਅੱਛਾ ਅੱਛਾ, ਸੁੱਖ ਵਾ ਤੇ ਰਿਸ਼ਤੇ ਰੁਸ਼ਤੇ ਕਰਾਉਂਦੀ ਹੋਣੀ ਜਾਂ?
ਆਹੋ। ਨਹੀਂ ਆਂਦੀ ਮੈਂ ਕਰਾਉਂਦੀ ਨਹੀਂ ਓਦਾਂ, ਚਲੋ ਮੈਂ ਕਿਹਾ ਚੱਲ ਵੇਖ ਚਾਖ ਲਵੀਂ।
ਮੈਂ ਅੱਗੇ ਆਖਣਾ ਵੀ ਕੁੜੀਆਂ ਦਾ ਕੰਮ ਵੀ ਹੁਣ ਇਦਾਂ ਦਾ ਹੀ ਵੀ ਅੱਧੀ ਚੀਜ਼ ਗੱਲ ਕਰਦੀਆਂ ਵਾ। ਇੱਕ ਦਿਨ ਮੈਂ ਉਦਣ ਉਹ ਜਦੋਂ ਮੈਂ ਗਿਆ ਸੀ ਪੈਸੇ ਲੈਣ, ਉਦਣ ਉਹ ਕੁੜੀ ਮੇਰੇ ਨਾਲ ਏਦਾਂ ਬੱਸ 'ਚ ਬੈਠੀ ਤੇ ਉਹਨੂੰ ਖਰੇ ਛਿੱਕ ਆਈ ਸੀ। ਉਹਨੇ ਮੁੜ ਕੇ ਅਸੀਂ ਤੇ ਕਿੱਦਾਂ ਹਾਸ਼ੀਆਂ ਕਰਕੇ ਮਾਰਦੇ ਆ, ਉਹਨੇ ਐਂ ਹੀ ਕੀਤਾ, ਉਹਨੇ ਗਾੜੀ ਮੂੰਹ 'ਚ ਹੱਥ ਲੈ ਲਿਆ, ਮੈਨੂੰ ਪਤਾ ਨਾ ਲੱਗੇ ਵੀ ਇਹਨੂੰ ਉੱਥੋਂ ਆ ਗਿਆ ਕਿ ਜਾਂ ਇਹਨੇ ਛਿੱਕ ਮਾਰੀ, ਛਿੱਕ ਵੀ ਕੋਈ ਨਹੀਂ ਆ।
ਏਦਾਂ ਹੀ ਆ ਕੁੜੀਆਂ ਅੱਜ ਕੱਲ ਨਾ, ਪਿਛਲੇ ਰਿਵਾਜ ਜਿਹੜੇ ਨਾ ਬੜੇ ਰੌਲੇ ਰੱਪੇ ਵਾਲੇ ਸੀ, ਹੁਣ ਗਾੜੀ ਨਹੀਂ ਏਦਾਂ ਦੀਆਂ ਗੱਲਾਂ ਹੈਗੀਆਂ।
ਉਹ ਗੱਲ ਮੈਂ ਵੀ ਅਸੀਂ ਤੇ ਮਾਰਦੇ ਛਿੱਕ ਦੂਰੋਂ ਜਾਣਗੇ।
ਚੱਲ ਮੇਰੀ ਗੱਲ ਸੁਣੋ ਤੁਸੀਂ, ਤੁਹਾਨੂੰ ਹਾਸਾ ਵੀ ਬੜਾ ਆਉਂਦਾ ਤੇ ਤੁਸੀਂ ਪਰੇਸ਼ਾਨ ਵੀ ਬੜੇ ਆ ਤੇ ਹੱਸਿਆ ਵੀ ਨਾ ਕਰੋ ਇੰਨਾ ਜ਼ਿਆਦਾ ਫਿਰ।
ਹਾਂ ਦਵਿੰਦਰ, ਇਹੋ ਦੋ ਘੜੀਆਂ ਮੈਂ ਹੱਸ ਲਿਆ ਤੇ ਬਸ ਐਦਾਂ ਗੱਲ ਕਰਕੇ ਹੀ ਹੱਸਿਆ, ਮਾਸਾ ਕੁ ਹਾਸਾ ਆ ਗਿਆ ਵਾ ਤੇ ਚਿੰਤਾ ਹੀ ਤੇ ਮੈਂ ਡੁੱਬਾਂ, ਕੀ ਕਰਨਾ ਤੇ ਕੀ ਨਹੀਂ ਕਰਨਾ। ਹੁਣ ਮੈਂ ਮੁੰਡੇ ਨੂੰ ਚੁੱਕਣ ਨਹੀਂ ਡਿਆ ਗਾੜੀ, ਫੋਨ ਹੀ ਨਹੀਂ ਚੁੱਕਣ ਡਿਆ।
ਹੁਣ ਫੋਨ ਆਇਆ ਵਾ ਕੋਈ?
ਹੁਣ ਪਤਾ ਲੱਗੇ ਵੀ ਜੰਗਲ ਦੇ ਵਿੱਚੋਂ ਦੀ ਤੁਰੇ ਜਾਣ ਡੇ ਆ ਜਾਂ ਕਿਤੇ ਬੈਠੇ ਆ, ਜੋ ਖਾਧਾ ਕਿ ਨਹੀਂ ਖਾਧਾ, ਕੋਈ ਪਤਾ ਹੀ ਨਹੀਂ ਲੱਗਣ ਡਿਆ ਜੇ।
ਹਾਏ ਮੈਂ ਕਹਿੰਨੀ ਨਾ ਮੈਂ ਨਹੀਂ ਆਪਣਾ ਪੁੱਤ ਘਲਾਉਣਾ, ਮੈਂ ਨਹੀਂ ਘਲਾਉਣਾ, ਤੁਸੀਂ ਵੀ ਉਹਦੇ ਮਗਰ ਲੱਗ ਕੇ ਪੂਛ ਚੁੱਕ ਲਈ ਸਾਰਿਆਂ ਨੇ ਵੀ ਨਹੀਂ ਕੋਈ ਗੱਲ ਨਹੀਂ ਮੁੰਡੇ ਜਾਂਦੇ ਹੀ ਆ ਜਾਂਦੇ ਹੀ ਆ।
ਤੇ ਜਾਂਦੇ ਹੀ ਆ ਸਾਰੇ।
ਹੁਣ ਕੀ ਪਤਾ ਕਿੰਨੇ ਦਿਨ ਲੱਗਣੇ ਜਿੰਨਾ ਚਿਰ ਤੱਕ ਪਹੁੰਚਦਾ ਨਹੀਂਗਾ, ਮੇਰੇ ਕਲੇਜੇ ਠੰਡ ਕਿੱਦਾਂ ਪਊਗੀ।
ਸੁੰਦਰ, ਟਾਈਮ ਲੱਗ ਜਾਂਦਾ ਵਾ, ਸਾਰੇ ਕਹਿੰਦੇ ਆ ਵੀ ਟਾਈਮ ਲੱਗਦਾ ਵਾ।
ਉਧਰ ਭੈਣ ਛਿੰਦੋ ਤੇ ਉਹ ਆਪਣੇ ਥਾਂ ਔਖੀ
ਮੈਂ ਉਹ ਗੁਰਮੁਖ ਨੂੰ ਪੁੱਛਿਆ ਸੀ, ਉਹ ਆਂਦਾ ਸੀ ਵੀ ਭਾਊ ਟਾਈਮ ਲੱਗ ਜਾਂਦਾ ਵਾ ਜਾਂਦਿਆਂ, ਤੂੰ ਚਿੰਤਾ ਨਾ ਕਰ, ਕੋਈ ਗੱਲ ਨਹੀਂ ਕਿ ਚੱਲ ਜਾਣਾ ਮੈਂ ਪਹੁੰਚ ਜਾਣਾ ਵਾ, ਐਡੀ ਨਹੀਂ ਗੱਲ ਕੋਈ।
ਹੈ ਤਾਂ ਨਹੀਂ, ਪਰ ਜਿੰਨਾ ਚਿਰ ਤੱਕ ਪਹੁੰਚਦੇ ਨਹੀਂ ਗੱਲ ਤਾਂ ਡੁੰਮ ਡੋਲੇ ਹੀ ਆ।
ਤੇ ਮੈਂ ਉਹ ਗੱਲ ਆਖਾਂ, ਮੈਂ ਤੇ ਹੁਣ ਤੈਨੂੰ ਸਾਰੀ ਗੱਲ ਦੱਸਦਾ ਨਹੀਂ। ਉਹ ਆਂਦਾ ਵੀ ਡੌਂਕੀਆਂ ਲਾਉਣੀਆਂ ਵੀ ਕਿਹੜੀਆਂ ਸੌਖੀਆਂ ਵਾ, ਵੀ ਡੌਂਕੀਆਂ ਲਾਉਣੀਆਂ ਕਿਹੜੀਆਂ ਸੌਖੀਆਂ। ਮੈਂ ਹੁਣ ਮੁੰਡਿਆਂ ਨੇ ਮੂੰਹ ਚੁੱਕ ਲਿਆ ਤੇ ਕੀ ਕਰੀਏ?
ਤੇ ਭੈਣ ਛਿੰਦੋ ਆਂਦੀ ਮੇਰੇ ਕੋਲ ਸੌ ਰੁਪਈਆ ਨਹੀਂ ਹੈਗਾ ਦੇਣ ਨੂੰ, ਮੇਰੇ ਤੋਂ ਚੋਰੀਆਂ ਕਮਾਈਆਂ ਮੈਨੂੰ ਦੱਸ ਕੇ ਨਹੀਂ ਗਏ ਉਹ ਅੱਜ ਆ। ਮੈਂ ਕਿਹਾ ਭੈਣਾ ਤੇਰੇ ਗਾੜੀ ਜੋੜੇ ਹੱਥ, ਹੁਣ ਗਾਂਹ ਨਾ ਗੱਲ ਕਰੀ ਜਿੰਨਾ ਚਿਰ ਤੱਕ ਪਹੁੰਚਦਾ ਨਹੀਂ ਗਾ।
ਚਲੋ ਇਹ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਪੁੱਤ ਟਿਕਾਣੇ ਪਹੁੰਚ ਜੇ ਤੇ ਪਾਰਟੀ ਕਰਾਂਗੇ, ਤੇ ਸਿੱਧੂ ਨੂੰ ਕਹਿ ਸੌ ਦੇ ਥਾਂ ਭਾਵੇਂ ਪੰਜ ਸੌ ਦੇ ਦੀ, ਅਸੀਂ ਨਹੀਂ ਕੋਈ ਨਾ ਕਰਦੇ ਤੈਨੂੰ।
ਮੈਂ ਤੇ ਆਖਿਆ ਵਾ, ਮੈਂ ਤਾਂ ਆਪ ਆਖਿਆ, ਮੈਂ ਕਿਹਾ ਜਦੋਂ ਪਹੁੰਚ ਗਿਆ ਉਦੋਂ ਹੀ ਅਸੀਂ ਤਾਂ ਸਾਰਿਆਂ ਨੂੰ ਦੱਸ ਦੇਣਾ, ਉਦੋਂ ਹੀ ਪਾਰਟੀ ਕਰਾਂਗੇ, ਖੁਸ਼ੀ ਕਰਾਂਗੇ, ਸਭ ਕੁਝ ਕਰਾਂਗੇ।
ਹਾਂ, ਕੋਈ ਗੱਲ ਨਹੀਂ। ਆਹੋ, ਬਣੀ ਚਾਹ ਚੂ ਬਣਾਈ ਘੁੱਟ ਕਿ ਨਹੀਂ?
ਨਾ ਚਾਹ ਵੱਲ ਤੇ ਮੈਂ ਗਈ ਨੀ, ਮੇਰਾ ਤੇ ਅੰਦਰ ਵੜਨ ਨੂੰ ਜੀ ਨਹੀਂ ਕਰਨ ਡਿਆ। ਚਾਹ ਮੈਂ ਕਿੱਥੇ ਧਰੀ ਆ, ਹੁਣ ਆ ਜਾਓ ਮੈਂ ਬਣਾ ਦਿੰਨੀ ਆ ਚਾਹ।
ਉਹ ਗੱਲ ਵੀ ਘਰ ਵੱਢ ਵੱਢ ਖਾਂਦਾ ਹੀ ਉਹ ਹੈ।
ਖਾਣ ਡਿਆ ਈ ਉਹ।
ਮੇਰਾ ਵੀ ਜੀ ਨਹੀਂ ਲੱਗਣ ਡਿਆ ਤੇ ਮੈਂ ਉੱਥੇ
ਕਿੰਨਾ ਕੁ ਟੱਬਰ ਸੀ ਸਾਡਾ, ਅਸੀਂ ਤੇ ਜਾਣ ਕੇ ਹੀ ਸ਼ੁਦਾ ਕੁੱਟਿਆ ਵਾ ਇਸ ਗੱਲ ਨੂੰ। ਹੈਂ ਆਹ ਫਸਲ ਵਾੜੀ ਸਾਡੀ ਇੰਨੀ ਆ, ਸਾਡੇ ਕੋਲ ਤਾਂ ਉਹਨਾਂ ਪੈਸਿਆਂ ਦਾ ਵਿਆਜ ਨਹੀਂ ਮੁੱਕਣਾ।
ਮੈਂ ਹੀ ਕੁ ਦਵਿੰਦਰ ਇਹ ਹਟਦਾ ਨਹੀਂ ਆਖਣੋਂ, ਇਹ ਕਹੀ ਜਾਂਦਾ। ਤੇ ਦੂਜੀ ਗੱਲ, ਇਹ ਸਮੇਂ ਤੋਂ ਬਹੁਤ ਡਰ ਲੱਗਦਾ ਸੀ। ਇੱਥੇ ਵੇਖ ਲਾ ਪੰਜਾਬ ਦਾ ਕੀ ਬਣ ਡਿਆ, ਜੋ ਕੋਹ ਵਾ ਮੁੰਡਾ ਨੌਜਵਾਨ ਜਿੰਨਾ ਸੋਹਣਾ ਜਵਾਨ, ਸਭ ਮੁੰਡੇ ਏਦਾਂ ਨਹਿਰਾਂ ਤੇ ਤੁਰੇ ਫਿਰਦੇ ਆ ਤੇ ਵੇਖ ਕਿੰਨੇ ਕਿੱਦਾਂ ਚੰਗੇ ਲੱਗਦੇ ਆ।
ਉਹ ਤੇ ਚੱਲ ਮੈਨੂੰ ਪਤਾ ਹੀ ਆ।
ਮਾਪੇ
ਚੱਲ ਚੁੱਪ ਕਰੋ, ਮੈਨੂੰ ਹੋਰ ਤਰ੍ਹਾਂ ਹੁੰਦਾ, ਮੇਰੇ ਕੋਲ ਨਹੀਂ ਇਹ ਗੱਲਾਂ ਸੁਣੀਆਂ ਜਾਂਦੀਆਂ, ਚੁੱਪ ਕਰੋ।
ਹੈ ਹੀ ਆ ਨਾ, ਮਾਪੇ ਆਪਣੇ ਵਿਚਾਰੇ ਘਰ ਬੈਠੇ ਆ, ਉਹਨਾਂ ਨੂੰ ਇਹ ਥੋੜਾ ਪਤਾ ਵੀ ਸਾਡਾ ਕਿੱਥੇ ਗਿਆ ਤੇ ਕਿੱਥੇ ਨਹੀਂ ਹੈ।
ਹਾਏ ਮੈਂ ਆਖਣ ਡਈ ਚੁੱਪ ਕਰ ਜਾਓ,
ਇੱਥੇ ਮੂੰਹ ਬੱਧੇ ਆ, ਏਦਾਂ ਤੁਰੇ ਫਿਰਦੇ ਆ ਨਿਆਣੇ ਨੌਜਵਾਨ, ਇੱਥੇ ਨੌਕਰੀਆਂ ਨਹੀਂ ਸਰਕਾਰਾਂ ਦੇਣ ਡੀਆਂ, ਕਰੀਏ ਤੇ ਕਰੀਏ ਕੀ, ਸਮਝ ਨਹੀਂ ਲੱਗਣ ਡਈ।
ਮੈਂ ਚਾਹ ਬਣਾਉਣੀ ਆ ਤੇ ਆ ਜਾਓ, ਮੇਰੇ ਕੋਲ ਨਹੀਂ ਏਦਾਂ ਝੱਲੀਆਂ ਜਾਂਦੀਆਂ ਗੱਲਾਂ।
ਹਾਂ, ਫਿਕਰ ਨਾ ਇਹਦਾ ਵੀ ਕੋਬੀ ਨਿਕਲ ਗਈ ਉਹਦਾ ਹੈਂ। ਮੈਂ ਤਾਂ ਸਾਰੀ ਗੱਲ ਇਹਨੂੰ ਦੱਸਦਾ ਵੀ ਨਹੀਂਗਾ ਵੀ ਜੋ ਜੋ ਗੱਲਾਂ ਮੁੰਡੇ ਦੱਸਦੇ ਆ ਬੰਦੇ ਵੀ ਇਦਾਂ ਇਦਾਂ ਗੱਲ ਹੁੰਦੀ ਆ, ਪਰ ਨਹੀਂ, ਇਹ ਫਿਕਰ ਵਾਕਿਆ ਵਾਕਿਆ ਮਾਵਾਂ ਨੂੰ ਬੜਾ ਹੁੰਦਾ, ਮਾਂ ਪਿਓ ਨੂੰ ਬੱਚੇ ਦਾ ਫਿਕਰ ਹੁੰਦਾ। ਇਹ ਤੇ ਮੇਰਾ ਮਾਲਕ ਹੀ ਆ ਸੱਚੇ ਪਾਤਸ਼ਾਹ, ਜੇ ਸਾਡੇ ਪੁੱਤ ਨੂੰ ਐ ਸੁੱਖ ਸੁੱਖ ਨਾਲ ਟਿਕਾਣੇ ਪਹੁੰਚਾ ਦੀ ਮਾਲਕਾ, ਆਪਣੀ ਰੋਜੀ ਰੋਟੀ ਤੇ ਲੱਗ ਜੂਗਾ, ਰੁਜ਼ਗਾਰ ਤੇ ਲੱਗ ਜੂਗਾ, ਤੇ ਚੱਲ ਸਾਡੀ ਵੀ ਥੋੜਾ ਇਹ ਵੀ ਬੁਢਾਪੇ ਦਾ ਸਹਾਰਾ ਬਣ ਜੂਗਾ। ਕੀ ਕਰਨਾ ਤੇ ਕੀ ਨਹੀਂ ਕਰਨਾ। ਜੇ ਇੱਥੇ ਨੌਕਰੀਆਂ ਸਰਕਾਰ ਦਿੰਦੀ ਹੁੰਦੀ, ਕੀ ਲੋੜ ਸੀ ਐਡੀ ਦੂਰ ਪੁੱਤ ਭੇਜਣ ਦੀ? ਆਪਣੇ ਗਾਲ ਕਾਲਜੇ ਨਾਲ ਲਾ ਕੇ ਰੱਖਣੇ ਸੀ ਪੁੱਤ ਤੇ। ਇਹ ਲਾਲ ਕਿਤੇ ਲੱਭਦੇ ਆ? ਮਾਲਕਾ ਤੂੰ ਤੇ ਦਿੱਤੇ ਆ ਮਾਲਕਾ, ਹੁਣ ਇਹਨਾਂ ਨੂੰ ਰੋਜੀ ਰੋਟੀ ਵੀ ਤੂੰ ਹੀ ਦੇਣੀ ਆ ਸੱਚੇ ਪਾਤਸ਼ਾਹ, ਤੂੰ ਹੀ ਬਖਸ਼ੀ ਦਾਤਿਆ। ਚੱਲ ਵੇਖਾਂ ਭਲਾ।
ਹਾਏ, ਸ਼ੇਪ ਹੀ ਨਹੀਂ ਚੰਗੀ ਆਉਣ ਦੀ। ਬ੍ਰਸ਼ ਨੂੰ ਕੀ ਕਰਤਾ ਵਾ ਇਹਨਾਂ ਨੇ? ਇਹਨਾਂ ਕੁੜੀਆਂ ਤੇ ਇੰਨਾ ਗੁੱਸਾ ਚੜਦਾ ਵਾ ਨਾ ਮੈਨੂੰ, ਹਰ ਇੱਕ ਚੀਜ਼ ਹੀ ਖਰਾਬ ਕਰਕੇ ਰੱਖ ਦੇਣਗੀਆਂ। ਹੁਣ ਮੈਂ ਜਾਣਾ ਵਾ ਨਾ ਘਰੋਂ ਬਾਹਰ, ਇਹਨਾਂ ਨੇ ਫੇਰ ਕੁਛ ਨਾ ਕੁਛ ਕਰਨਾ ਵਾ। ਤੈਨੂੰ ਵੱਡੀ ਨੂੰ ਸਮਝਾ ਕੇ ਜਾਨੀ ਆ। ਅਮਰ,
ਹਾਂਜੀ।
ਇੱਧਰ ਆ। ਆ ਵੇਲਾ, ਸਾਰੀਆਂ ਲਿਪਸਟਿਕਾਂ ਦੀ ਸ਼ੇਪ ਖਰਾਬ ਕਰਤੀ ਆ ਨਾ।
ਯਾਰ ਅਸੀਂ ਤੇ ਇੱਕ ਦਿਨ ਤੁਹਾਡੀ ਲਿਪਸਟਿਕਾਂ ਕੀ ਯੂਜ਼ ਕੀਤੇ, ਤੁਸੀਂ ਤੇ ਰੋਜ਼ ਕਹਿ ਦਿੰਦੇ ਮੇਰਾ ਆਹ ਖਰਾਬ ਹੋ ਗਿਆ ਜੀ, ਇਹ ਖਰਾਬ ਹੋ ਗਿਆ, ਉਹ ਖਰਾਬ ਕਰਤਾ ਮੇਰਾ।
ਹਾਏ, ਮੈਂ ਤੈਨੂੰ ਮਾੜੀ ਜਿਹੀ ਗੱਲ ਕਹਿਣ ਲੱਗਦੀ ਆ, ਤੂੰ ਅੱਗੋਂ ਮੈਨੂੰ ਦਬਕਾ ਲੈ ਕੇ ਪੈ ਜਾਂਦੀ ਆ ਸੱਸਾਂ ਵਾਲਾ।
ਭਾਬੀ ਮੈਂ ਵੀ ਵੈਸੇ ਹੀ ਕਿਹਾ ਵਾ, ਭਾਬੀ ਜੀ ਮੈਂ ਵੀ ਵੈਸੇ ਹੀ ਕਿਹਾ ਤੁਹਾਨੂੰ।
ਪਰ ਤੇਰਾ ਢੰਗ ਵੈਸੇ ਕਹਿਣ ਵਾਲਾ ਹੈ ਨਹੀਂ ਸੀਗਾ, ਤੂੰ ਆ ਕੇ ਮੇਰੇ ਤੇ ਪੂਰਾ ਦਬਕਾ ਮਾਰਿਆ ਮੈਨੂੰ।
ਭਾਬੀ ਮੈਂ ਭਾਬੀ ਮੈਂ ਵੈਸੇ ਕਿਹਾ ਯਾਰ, ਤੁਹਾਨੂੰ ਸਮਝ ਕਿਉਂ ਨਹੀਂ ਲੱਗਦੀ? ਤੁਸੀਂ ਹਰ ਗੱਲ ਤੇ ਨੋਕਾ ਟੋਕੀ ਕਰਦੇ ਹੋ ਮੇਰੇ ਨਾਲ।
ਮੈਂ ਤੈਨੂੰ ਦੱਸ ਕੇ ਜਾਣ ਲੱਗੀ, ਹਜੇ ਤੇ ਮੈਂ ਕੁਛ ਕਿਹਾ ਹੀ ਨਹੀਂ। ਮੈਂ ਤੈਨੂੰ ਦੱਸਣਾ ਸੀਗਾ ਵੀ ਹੁਣ ਮੈਂ ਚੱਲੀ ਆ ਸੁੱਖ ਵੱਲ, ਤੇ ਜੇ ਮੇਰੇ ਆਉਂਦਿਆਂ ਨੂੰ ਅੱਜ ਮੇਰਾ ਮੇਕਅਪ ਨੂੰ ਹੱਥ ਲੱਗਾ ਤੇ ਮੈਂ ਫਿਰ ਵੱਢ ਕੇ ਰੱਖ ਦੇਣਾ ਹੀ ਆ, ਨਹੀਂ ਤੇ ਫਿਰ ਇਹਨੂੰ ਜਿੰਦਰਾ ਲੱਗੂਗਾ।
ਹਾਂਜੀ ਹਾਂ ਹਾਂ ਭਾਬੀ ਜੀ, ਮੈਂ ਤੇ ਡੇਲੀ ਤੁਹਾਡਾ ਮੇਕਅਪ ਯੂਜ਼ ਕਰਦੀ ਹਾਂ। ਮੇਰਾ ਤਾਂ ਹਾਲੇ ਵਿਆਹ ਵੀ ਨਹੀਂ ਹੋਇਆ ਤੇ ਮੈਂ ਮੇਕਅਪ ਕਦੀ ਲਾਇਆ ਨਹੀਂ। ਉਦਾਂ ਠੀਕ ਹੈ ਮੇਕਅਪ ਕੀਤਾ ਸੀ ਵੈਸੇ ਹੀ।
ਉਹ ਮੇਰੇ ਹਿਸਾਬ ਨਾਲ ਹੋਣਾ ਵੀ ਨਹੀਂ ਆ ਤੇਰਾ, ਮੇਰੇ ਸਿਰ ਤੇ ਬਹੇਂਗੀ।
ਉੱਚੀ ਬੋਲ ਲਓ ਮਾਸਾ, ਮੈਨੂੰ ਵੀ ਸੁਣਾ ਦਿਓ ਕੀ ਕਹਿਣ ਡਏ ਨੇ।
ਮੈਂ ਮੇਕਅਪ ਲਈ ਵਿਆਹ ਕਰਾਉਣ ਦੀ ਕੀ ਲੋੜ ਵਾ? ਭਾਬੀ ਦਾ ਮੇਕਅਪ ਪਿਆ ਹੋਵੇ ਤੇ ਉਦਾਂ ਹੀ ਵਰਤ ਲਈਦਾ ਵਾ।
ਹਾਂ ਭਾਬੀ, ਤੁਸੀਂ ਤੇ ਕੋਈ ਮੌਕਾ ਛੱਡਦੇ ਨਹੀਂ ਨਾ, ਹਰ ਗੱਲ ਤੇ ਮੈਨੂੰ ਕਹਿੰਦੇ, ਹਰ ਹਰ ਗੱਲ ਤੇ।
ਮੈਂ ਤੈਨੂੰ ਇੰਨਾ ਹੀ ਕਹਿਣ ਡਈ ਹਾਂ ਵੀ ਮੈਂ ਸਿਰ ਨਹੀਂ ਖਪਾਉਣਾ, ਵੀਰ ਤੇਰਾ ਅੱਗੇ ਮੇਰੇ ਨਾਲ ਔਖਾ ਰਹਿੰਦਾ ਈ ਓ ਤੇਰੀ ਵਜ੍ਹਾ ਕਰਕੇ। ਤੇ ਮੈਂ ਚੱਲੀ ਆ, ਤੇ ਮੇਰੇ ਆਉਂਦਿਆਂ ਘਰ ਦਾ ਜੇ ਕੋਈ ਹੁਣ ਤੁਸੀਂ ਗਲਤ ਕੀਤਾ ਕੁਛ ਨਾ ਕੁਛ, ਤੇ ਮੈਂ ਤੈਨੂੰ ਫੜਕਾਉਣਾ ਬੜਾ ਈ ਓ।
ਮੇਰੀ ਵਜ੍ਹਾ ਕਰਕੇ?
ਤੇ ਮੁੰਡਾ ਇਹ ਸੁੱਤਾ ਹੀ ਓ ਤੇ ਉਹਦੇ ਵੱਲ ਵੇਖ ਲਈ।
ਠੀਕ ਹੈ ਭਾਬੀ, ਹੋਰ ਦੱਸੋ?
ਹੋਰ ਮੈਂ ਤੈਨੂੰ ਕੀ ਦੱਸਦਾ ਹੁਣ?
ਕੋਈ ਨਾ ਕੋਈ ਗੱਲ ਤੋਂ ਨੋਕਾ ਟੋਕੀ ਕਰਦੇ ਰਹਿਣਾ, ਲੜਦੇ ਰਹਿੰਦੇ ਮੇਰੇ ਨਾਲ ਤੁਸੀਂ। ਵੈਸੇ
ਤੂੰ ਹੁਣ ਜਾਏਂਗੀ ਨੀ ਗੱਲ ਛੱਡ ਕੇ ਉੱਥੇ ਬਸ ਬਹਿ ਕੇ ਤੇ ਫਿਰ ਗੱਲਾਂ ਲੰਮੀਆਂ ਹੀ ਲੈ ਜਾਂਦੀ ਹੁੰਨੀ ਆ।
ਤੁਸੀਂ ਨਹੀਂ ਸੁਧਰ ਸਕਦੇ, ਜੋ ਮੈਂ ਸਾਰਾ ਸੁਧਰ ਜਾਣਗੇ, ਤੁਸੀਂ ਨਹੀਂ ਸੁਧਰ।
ਹੈ ਕਿਤੇ ਇੱਕੋ ਗੱਲ ਦੇ ਮਗਰ ਹੀ ਪੈ ਜਾਂਦੀ ਆ ਨੀ ਕੁੜੀ, ਮਾਸਾ ਕਿਤੇ ਕੁਛ ਕਹਿਣ ਨੀ ਦਿੰਦੀ, ਅੱਗੋਂ ਦਬਕਾ ਮਾਰ ਕੇ ਚੁੱਪ ਕਰਾਉਂਦੀ ਮੈਨੂੰ। ਸਾਰਾ ਸਮਾਨ ਖਿਲਾਰਿਆ ਏਦਾਂ ਹੀ, ਕੀ ਬਣਾਇਆ ਕਿਤੇ ਇਹਦੀ ਵੀ ਸਫਾਈ ਕਰਨ ਵਾਲੀ ਆ। ਕਿੱਥੇ ਕਿੱਥੇ ਬੰਦਾ ਹੱਥ ਮਾਰੂਗਾ, ਸਮਝ ਨੀ ਲੱਗਦੀ।
ਭਾਬੀ ਆ ਸੁੱਖ ਭਾਬੀ ਦਾ ਫੋਨ ਆਉਣ ਡਿਆ ਜੀ।
ਹਾਂ, ਕੀ ਕਹਿੰਦੀ ਆ?
ਮੈਂ ਕਿਹੜਾ ਚੁੱਕਿਆ ਵਾ?
ਹੈਲੋ, ਹਾਂ ਸੁੱਖ, ਹਾਂ ਠੀਕ ਆ। ਆਹੋ ਹੋ ਗਈ ਆ ਵਿਹਲੀ, ਤੇ ਵਿਹਲੀ ਕਾਹਦੀ ਹੋਣਾ ਵਾ। ਹੂੰ, ਅੱਛਾ, ਲੈ ਸੱਚੀ ਤੂੰ? ਅੱਛਾ ਚੱਲ ਫੇਰ ਤੂੰ ਹੀ ਆ ਜਾ। ਹਾਂ, ਉਦੋਂ ਮੈਂ ਆਉਣ ਲੱਗੀ ਸੀ, ਚੱਲ ਹੁਣ ਤੂੰ ਆ ਜਾ, ਫਿਰ ਬਹਿ ਕੇ ਗੱਲ ਕਰ ਲਾਂਗੇ। ਆਹੋ, ਤੇਰੀ ਵੀ ਕਿਹੜੀ ਸੱਸ ਨੇ ਕਰਨ ਦੇਣੀ ਗੱਲ ਚੱਜ ਨਾਲ। ਹਾਂ ਚੱਲ ਠੀਕ ਆ, ਹਾਂ ਚੰਗਾ। ਚੱਲ ਹੁਣ ਨੀ ਮੈਂ ਜਾਣਾ, ਸੁੱਖ ਨੇ ਆ ਜਾਣਾ ਵਾ।
ਮੈਂ ਤੁਹਾਨੂੰ ਕਦੋਂ ਜਾਣ ਤੋਂ ਕਿਹਾ ਰੋਕਿਆ ਵਾ?
ਤੂੰ ਰੋਕਣਾ ਕਿ ਨਹੀਂ ਰੋਕਣਾ, ਤੈਨੂੰ ਤੇ ਜ਼ਰੂਰ ਘੱਲਦੀ।